ਇੱਕ ਵਾਰ ਫੇਰ ਅਸੀਂ ਸੁਪਰ ਮਾਰਕੀਟ ਆ ਚੁੱਕੇ ਹਾਂ ਤੇ ਇੱਥੋਂ ਅਸੀਂ ਕੁਝ ਨਾ ਕੁਝ ਬਾਏ ਕਰਦੇ ਹਾਂ ਖਾਣ ਪੀਣ ਦੇ ਲਈ, ਕਿਉਂਕਿ ਹੁਣ ਦੁਪਹਿਰ ਹੋ ਗਈ ਆ, ਭੁੱਖ ਤਾਂ ਬਹੁਤ ਲੱਗੀ ਆ ਤੇ ਹਜੇ ਅਸੀਂ ਕੁਝ ਖਾਧਾ ਵੀ ਨਹੀਂ ਖਾਸ, ਕਿਉਂਕਿ ਬ੍ਰੇਕਫਾਸਟ ਕੀਤਾ ਸੀ ਇੱਕ ਵਾਰ, ਬਟ ਕੋਈ ਜ਼ਿਆਦਾ ਹੈਵੀ ਚੀਜ਼ ਨਹੀਂ ਖਾਧੀ। ਹੁਣ ਥੋੜ੍ਹਾ ਜਿਹਾ ਵਧੀਆ ਜਿਹਾ ਕੁਝ ਖਾਣ ਨੂੰ ਦਿਲ ਕਰ ਰਿਹਾ, ਥੋੜ੍ਹਾ ਬਹੁਤਾ ਖਾਂਦੇ ਹਾਂ ਤੇ ਫਿਰ ਆਪਾਂ ਚੱਲਦੇ ਹਾਂ ਟ੍ਰਿਪ ਦੇ ਉੱਤੇ, ਕੰਟੀਨਿਊ ਕਰਦੇ ਹਾਂ, ਅੱਗੇ ਜਾਂਦੇ ਹਾਂ। ਬਟ ਅਸੀਂ ਕਿਹਾ ਕੁਛ ਨਾ ਕੁਛ ਲੈ ਕੇ ਰੱਖ ਲਈਏ ਗੱਡੀ ਬਾਰ-ਬਾਰ ਰੋਕਣ ਨਾਲੋਂ। ਤੇ ਜਿਹੜਾ ਆਪਣਾ ਪੈਟਰੋਲ ਪਿਆ ਸੀਗਾ, ਉਹ ਤਕਰੀਬਨ 57 ਕੁ ਮਨਾਤ ਦਾ ਪਿਆ ਸੀ। ਅਸੀਂ ਮਿਕਸ ਕਰਕੇ ਪਵਾ ਲਿਆ, ਪ੍ਰੀਮੀਅਮ ਵੀ ਪਵਾ ਲਿਆ ਐਂਡ ਨਾਰਮਲ ਵੀ ਪਵਾ ਲਿਆ। ਜਿਹੜਾ ਪ੍ਰੀਮੀਅਮ ਆ, ਉਹਨੂੰ ਗੈਸੋਲੀਨ 95 ਕਹਿੰਦੇ ਆ, ਦੂਸਰੇ ਨੂੰ ਲਾਈਕ 92 ਕਹਿੰਦੇ ਨੇ। ਸੋ ਕਈ ਵਾਰ ਨਾ ਤੁਹਾਨੂੰ ਕਹਿ ਦਿੰਦੇ ਨੇ ਕਿ ਪ੍ਰੀਮੀਅਮ ਪਵਾਓ, ਪ੍ਰੀਮੀਅਮ ਪਵਾਓ, ਸਾਨੂੰ ਵੀ ਕਹਿਤਾ ਸੀ, ਇਸੇ ਕਰਕੇ ਅਸੀਂ ਮਿਕਸ ਜਿਹਾ ਕਰਵਾ ਲਿਆ ਵੀ ਠੀਕ ਹੈ ਚੱਲ, let's see ਕੀ ਬਣਦਾ ਗਾ। ਸੋ ਹੁਣ ਅਸੀਂ ਸੈਂਡਵਿਚ ਵਗੈਰਾ ਲੈਣ ਦੀ ਸੋਚ ਰਹੇ ਹਾਂ, ਦੁੱਧ ਲੈ ਲਾਂਗੇ ਕੁਛ ਹੋਰ, ਹਨਾ। ਐਂਥਨੀ ਬਾਈ ਬਿੱਲ ਕਰਾਉਣ ਲੱਗੇ ਨੇ, ਸਾਰਾ ਸਮਾਨ ਰੱਖਤਾ ਤੇ ਡਰਾਈ ਫਰੂਟਸ ਲੈ ਲਿਆ, ਮਿਲਕ ਹੋ ਗਿਆ, ਬਨਾਨਾਸ ਹੋ ਗਏ, ਕੋਲਡ ਡਰਿੰਕ, ਵਾਟਰ, ਸਭ ਕੁਝ ਲੈ ਲਿਆ ਆਪਾਂ। ਤੇ ਇਹ ਸੁਪਰ ਮਾਰਕੀਟ ਦੇ ਵਿੱਚ ਸਾਨੂੰ ਸੈਂਡਵਿਚ ਵਗੈਰਾ ਨਹੀਂ ਮਿਲੇ, ਅੱਗੇ ਕਿਤੇ ਜਾ ਕੇ ਦੇਖਦੇ ਹਾਂ, ਜਿਹੜਾ ਕੁਝ ਮਿਲੂਗਾ ਉਹ ਲੈ ਲਾਂਗੇ। ਤੇ ਲੈ ਬਈ, ਆ ਗਏ ਗੱਡੀ ਦੇ ਵਿੱਚ। ਓਏ, ਗੱਡੀ ਦੇ ਵਿੱਚ ਵਾਈਫਾਈ ਵੀ ਹੈਗਾ, ਮੈਂ ਤਾਂ ਹੁਣ ਦੇਖਿਆ। ਇਹ ਗੱਡੀ 'ਚ ਕੋਈ ਵਾਈਫਾਈ ਵਗੈਰਾ ਦਾ ਸਿਸਟਮ ਹੋਣਾ, ਪਰ ਸਾਨੂੰ ਨਹੀਂ ਪਤਾ ਕਿਹੜਾ ਇਹਦੇ ਵਿੱਚ ਆਪਸ਼ਨ ਹੈ, ਨਹੀਂ ਹੈ। ਬਟ ਅਸੀਂ ਚੱਲੇ ਹਾਂ ਹੁਣ ਦੁਬਾਰਾ।
गैरी भाई, डिक्की खोल दो।
ਹਾਂਜੀ, ਇਹ ਲਓ। ਲੋ ਵੀ ਦੋਸਤੋ, ਹੁਣ ਸਾਹਮਣੇ ਆ ਗਿਆ ਸਮੁੰਦਰ ਸਾਡੇ ਸਾਈਡ ਤੇ, ਇਧਰਲੀ ਸਾਈਡ ਤੇ। ਇੱਥੇ ਨਾ ਸਾਰੀਆਂ ਤੇਲ ਕੱਢਣ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇਗੀਆਂ ਸਾਹਮਣੇ ਆਸੇ-ਪਾਸੇ ਸਮੁੰਦਰ ਦੇ। ਤੇ ਬਿਲਡਿੰਗ ਸਾਨੂੰ ਬੜੀ ਸੋਹਣੀ ਲੱਗੀ ਸਾਹਮਣੇ, ਤੇ ਮੈਂ ਕਿਹਾ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤੀ ਜਾਵੇ। ਤੇ ਦੇਖਦੇ ਹਾਂ ਹੁਣ ਬਾਕੀ ਕੀ ਸਿਸਟਮ ਆ, ਹੋਰ ਅੱਗੇ ਤੁਹਾਨੂੰ ਦਿਖਾਉਂਦੇ ਆ। ਪਰ ਜਿਹੜਾ ਇਨਫਰਾਸਟ੍ਰਕਚਰ ਆ ਇੱਥੋਂ ਦਾ ਬਹੁਤ ਵਧੀਆ ਹੈਗਾ, ਵੈਰੀ ਨਾਈਸ ਆ। ਤੇ ਜਿਹੜੇ ਲੋਕ ਨੇ ਉਹ ਵੀ ਠੀਕ ਨੇਗੇ। ਦੇਖੋ, ਸਾਰੇ ਲੋਕ ਸਭ ਕਿਤੇ ਚੰਗੇ ਨਹੀਂ ਹੁੰਦੇ, ਸਭ ਕਿਤੇ ਲੋਕ ਮਾੜੇ ਨਹੀਂ ਹੁੰਦੇ, ਬਟ ਠੀਕ ਹੈ ਇੱਥੋਂ ਦਾ ਸਿਸਟਮ, ਜਿੰਨਾ ਕੁ ਅਸੀਂ ਦੇਖਿਆ ਸਾਨੂੰ ਵਧੀਆ ਲੱਗਿਆ। ਠੀਕ ਹੈ ਜੀ। ਹਾਂ ਵੀ ਦੋਸਤੋ, ਤੁਹਾਨੂੰ ਆ ਰਿਹਾ, ਇੰਜੋਏ ਪੂਰਾ ਕਰ ਰਹੇ ਹੋ ਤੁਸੀਂ ਆਪਣੇ ਨਾਲ ਟ੍ਰਿਪ ਦੇ ਉੱਤੇ। ਤੇ ਆਪਾਂ ਲੰਕਾਰਨ ਦੇ ਨਾਲ ਨਾਲ ਅਸਤਾਰਾ ਵੀ ਜਾਣ ਦਾ ਸੋਚ ਰਹੇ ਹਾਂਗੇ, ਜੇ ਟਾਈਮ ਬਚਿਆ, ਪੋਸੀਬਿਲਿਟੀ ਹੋਈ, ਕਿਉਂਕਿ ਲੇਟ ਅਸੀਂ ਆਲਰੇਡੀ ਬਹੁਤ ਜ਼ਿਆਦਾ ਹਨਾ। ਸੋ ਤਾਂ ਕਰਕੇ ਦੇਖਦੇ ਹਾਂ ਕਿ ਕੀ ਬਣਦਾ ਅੱਗੇ ਜਾ ਕੇ। ਸੁਪਰ ਮਾਰਕੀਟ ਚੋਂ ਅਸੀਂ ਕਾਫੀ ਕੁਝ ਲੈ ਲਿਆ ਸੀ, ਜਿੱਦਾਂ ਤੁਹਾਨੂੰ ਦੱਸਿਆ। ਤੇ ਜੇ ਆਪਾਂ ਤੁਸੀਂ ਦੇਖ ਰਹੇ ਹੋ, ਰੋਡਸ ਵਗੈਰਾ ਜਿਹੜੀਆਂ ਹੈਗੀਆਂ ਨੇ ਬਹੁਤ ਵਧੀਆ ਨੇਗੀਆਂ। ਤੇ ਇਨਫਰਾਸਟ੍ਰਕਚਰ ਤੁਹਾਨੂੰ ਮੈਂ ਪਹਿਲਾਂ ਆਲਰੇਡੀ ਦੱਸ ਹੀ ਚੁੱਕਿਆ ਕਿ ਵਧੀਆ ਬਣਿਆ ਹੋਇਆ ਹੈਗਾ, ਹਨਾ। ਆਹ ਸਾਈਡ ਦੇ ਉੱਤੇ ਬਿਲਡਿੰਗਾਂ ਦਿਖਾ ਕਿੰਨੀਆਂ ਵਧੀਆ ਬਣੀਆਂ ਹੋਈਆਂ। ਇੱਕ ਸੇਮ ਪੈਟਰਨ ਆ ਇਹਨਾਂ ਦਾ, ਸੇਮ ਪੈਟਰਨ ਹੋਣ ਕਾਰਨ ਬਹੁਤ ਸੋਹਣੀਆਂ ਲੱਗਦੀਆਂ ਨੇਗੀਆਂ। ਤੇ ਹੁਣ ਅਸੀਂ ਥੋੜ੍ਹਾ ਜਿਹਾ ਆਊਟਸਾਈਡ ਦੇ ਏਰੀਏ ਦੇ ਵਿੱਚ ਆਏ ਹੋਏ ਹਾਂ।
ਤੇ ਲੰਕਾਰਨ ਜਾਂਦੇ ਹੋਏ ਰਸਤੇ ਦੇ ਵਿੱਚ ਅਕਸਰ ਪਹਾੜ ਵਗੈਰਾ ਤੇ ਜਿਹੜੇ ਤੇਲ ਦੇ ਕੂਏ ਨੇ, ਉਹ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਹੁਣ ਮੇਰੇ ਰਾਈਟ ਹੈਂਡ ਸਾਈਡ ਪਹਾੜ ਨੇਗੇ, ਤੁਸੀਂ ਦੇਖ ਸਕਦੇ ਹੋਗੇ, ਤੇ ਨਾਲ I think ਇਹ ਆਇਲ ਫੈਕਟਰੀ ਆ ਸਾਹਮਣੇ ਜਾਂ ਕੁਝ ਹੋਰ। ਇਹ ਲੋਕਲ ਲੈਂਗੁਏਜ ਨਾ ਆਉਣ ਕਾਰਨ ਸਾਨੂੰ ਨਹੀਂ ਪਤਾ, ਬਟ ਦੂਰੋਂ ਦੇਖਣ ਤੋਂ ਸਾਨੂੰ ਕਈ ਚੀਜ਼ ਕਈ ਵਾਰੀ ਆਇਡੈਂਟੀਫਾਈ ਹੋਇਆ ਕਿ ਜਿਹੜੇ ਤੇਲ ਦੀਆਂ ਕੱਢਣ ਵਾਲੇ ਕੂਏ ਨੇ ਜਾਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਉਹ ਤੁਸੀਂ ਜਨਰਲੀ ਇੱਥੇ ਦੇਖ ਸਕਦੇ ਹੋਗੇ। ਠੀਕ ਹੈ। ਔਰ ਇਹ cement factory, actually Google search out ਕੀਤਾ, ਇਹ ਸੀਮੈਂਟ ਫੈਕਟਰੀ ਆ, ਇਹ ਸੀਮੈਂਟ ਫੈਕਟਰੀ ਹੈਗੀ ਤੇ ਠੀਕ ਹੈ ਜੀ। ਤੇ ਹੁਣ ਆਪਾਂ ਦੇਖਦੇ ਹਾਂ ਅੱਗੇ ਜਾ ਕੇ ਕਿੱਥੇ ਕਿੱਥੇ ਆਪਾਂ ਸਟਾਪ ਕਰਨਾ ਗਾ ਜਾਂ ਕਿੱਥੇ ਆਪਾਂ ਖੜਨਾ ਗਾ। ਜਿੱਥੇ ਵੀ ਖੜਾਂਗੇ, ਉੱਥੇ ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਦਿਖਾਵਾਂਗੇ। ਜੁੜੇ ਰਹੋ ਵੀਡੀਓ ਨਾਲ। ਆ ਜਾਓ ਫਿਰ ਕਰੀਏ ਇੰਜੋਏ। इस भाई को हो गया कि यार, मेरे साथ क्यों?
हाँ, मैं भी बोल रहा था, उसको लगेगा हम साले का पीछा कर रहे हैं उसका।
अभी हमने स्पीड तेज कर दी ना, अभी इसने भी स्पीड तेज कर दी। Sorry brother, bye bye. And 170 पे जा रहे। चलो, ज़्यादा नहीं मजाक करना चाहिए, हो गया, ठीक है, ਬੀ ਸੀਰੀਅਸ। ਦੋਸਤੋ, ਗੱਡੀ ਖਿੱਚ ਲਈ ਆਪਾਂ ਤੇ ਗੱਡੀ ਆਪਾਂ 150 ਤੋਂ ਭਜਾ ਲਈ ਉੱਤੇ, ਤਕਰੀਬਨ 180 ਕੁ ਤੇ ਲਾ ਕੇ ਦੇਖੀ ਅਸੀਂ। ਗੱਡੀ ਚੱਲਦੀ ਹੈ, ਹਾਈਵੇ ਬਹੁਤ ਵਧੀਆ ਨੇ ਇੱਥੋਂ ਦੇ। ਦੇਖੋ ਤੁਸੀਂ ਰੋਡ ਕਿੰਨਾ ਘੈਂਟ ਆ ਹਿਸਾਬ ਕਿਤਾਬ। ਤੇ ਇਹ ਚਲਾ ਰਿਹਾ ਮੈਂ ਗੱਡੀ ਤੇ ਐਂਥਨੀ ਬਾਈ, ਲਵਲੀ ਸਾਰੇ ਤੇ ਇੱਧਰ ਰਕਸ਼ਮ, ਠੀਕ ਹੈ। ਇੱਥੇ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਥੇ ਸਪੀਡ ਕੈਮਰੇਜ਼ ਨੇ ਉਹ ਯੂਰਪ ਨਾਲੋਂ ਵੀ ਜ਼ਿਆਦਾ ਲੱਗੇ ਹੋਏ ਨੇ। ਸੋ ਕੰਟਰੀ ਸਾਈਡ ਅਸੀਂ ਇੰਨਾ ਐਕਸਪੈਕਟ ਨਹੀਂ ਕੀਤਾ ਸੀ ਕਿ ਇੰਨੇ ਜ਼ਿਆਦਾ ਜਿਹੜੇ ਕੈਮਰੇ ਲੱਗੇ ਹੋਣਗੇ, ਹਰ 2-4 ਕਿਲੋਮੀਟਰ ਬਾਅਦ ਕੈਮਰਾ ਲੱਗਿਆ ਹੀ ਹੋਇਆ ਹੈਗਾ। ਤੁਹਾਨੂੰ ਸਪੀਡ 110 ਦੀ ਹੈਗੀ ਇੱਥੇ, 70, 75 ਮਾਈਲਸ ਹੋ ਗਈ ਆ ਤੇ ਉਸ ਤੋਂ ਘੱਟ ਰੱਖਣੀ ਪੈਂਦੀ ਆ, ਤੁਹਾਨੂੰ ਬ੍ਰੇਕ ਲਾਉਣੇ ਪੈ ਜਾਂਦੇ ਆ। ਜੇ ਮਤਲਬ ਸਾਨੂੰ ਉਹ ਨਾ ਲਾਉਣਾ ਪਵੇ ਤਾਂ ਅਸੀਂ ਕਾਫੀ ਪਹਿਲਾਂ ਪਹੁੰਚ ਜਾਂਦੇ, ਬਟ ਥੋੜਾ ਜਿਹਾ ਲੇਟ ਆ ਅਸੀਂ ਇਸੇ ਗੱਲ ਕਰਕੇ। ਬਟ ਫਿਰ ਵੀ ਚਲੋ ਦੇਖਦੇ ਹਾਂ। ਸੀ ਪਹਿਲਾਂ ਸਾਡਾ ਪਲਾਨ ਬਣਿਆ ਹੁਣ ਲੰਕਾਰਾ ਦਾ। ਲੰਕਾਰਾ ਤੋਂ ਬਾਅਦ ਅਸੀਂ ਉੱਥੇ ਲੰਕਾਰਾ ਦੇ ਵਿੱਚ ਹੀ ਥੋੜਾ ਟਾਈਮ ਰੁਕਾਂਗੇ, ਉੱਥੇ ਕੁਝ ਖਾਣਾ ਵਾਣਾ ਖਾਵਾਂਗੇ, ਦੇਖਾਂਗੇ ਕਿਦਾਂ ਦਾ ਕੀ ਹਿਸਾਬ ਕਿਤਾਬ ਆ। ਜਿੱਦਾਂ ਹੁਣ ਉਹ ਕੈਮਰਾ ਆ ਗਿਆ ਸਾਹਮਣੇ, ਦਿਖਾਓ, ਉਹ ਉੱਪਰ ਨਾ ਕੈਮਰਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋਗੇ।
ਤਾਂ ਹੁਣ ਸਾਨੂੰ ਗੱਡੀ ਦੀ ਸਪੀਡ ਸਲੋ ਕਰਨੀ ਪੈ ਗਈ ਹੈ। ਹੁਣ ਗੱਡੀ ਦੀ ਸਪੀਡ 110 ਤੋਂ ਨੀਚੇ ਹੈਗੀ, ਠੀਕ ਹੈ। 110 ਤੋਂ ਹੁਣ ਕੈਮਰਾ ਚਲਾ ਗਿਆ, ਹੁਣ ਫੇਰ ਆਪਾਂ ਗੱਡੀ ਨੂੰ ਸਪੀਡ ਅਪ ਕਰ ਦੇਣਾ। ਜਿਹੜੀ ਪੁਲਿਸ ਹੈਗੀ, ਉਹ ਟੂਰਿਸਟ ਪੁਲਿਸ ਬਹੁਤ ਘੱਟ ਹੈਗੀ ਇੱਥੇ। ਜਗ੍ਹਾ ਜਗ੍ਹਾ ਦੇ ਉੱਤੇ ਤੁਹਾਨੂੰ ਪੁਲਿਸ ਨਹੀਂ ਮਿਲੂਗੀ ਇੱਥੇ ਇਸ ਕੰਟਰੀ ਸਾਈਡ ਦੇ ਵਿੱਚ। ਕੋਈ ਰੇਅਰ ਪੁਆਇੰਟ ਹੋਊਗਾ ਜਿੱਥੇ ਤੁਹਾਡੀ ਕੋਈ ਚੈਕਿੰਗ ਹੋ ਜੇ, ਕੁਝ ਹੋਰ ਹੋ ਜੇ। ਪਰ ਜੋ ਸਾਡਾ ਰਸਤਾ ਹੈਗਾ, ਤਕਰੀਬਨ 300 ਕਿਲੋਮੀਟਰ ਦਾ ਰਸਤਾ ਸੀ। 300 ਕਿਲੋਮੀਟਰ ਦੇ ਰਸਤੇ ਦੇ ਵਿੱਚ ਸਾਨੂੰ ਜਸਟ ਇੱਕ ਜਾਂ ਦੋ ਵਾਰੀ ਹੁਣ ਤੱਕ ਲਾਈਕ ਚੈੱਕ ਪੋਸਟ ਮਿਲੀਆਂ ਨੇ ਜਿੱਥੇ ਕੋਈ ਪੁਲਿਸ ਖੜੀ ਸੀਗੀ। ਅਦਰਵਾਈਜ਼ ਐਨੀ ਪੁਲਿਸ ਨਹੀਂ ਹੁੰਦੀ ਇੱਥੇ। ਤੇ ਆਹ ਕੈਮਰਾ ਫੇਰ ਆ ਗਿਆ, ਤੁਸੀਂ ਦੇਖੋ, ਬਹੁਤ ਜ਼ਿਆਦਾ ਕੈਮਰਿਆਂ ਦੀ ਰੇਸ਼ੋ ਹੈਗੀ ਇੱਥੇ, ਕੈਮਰੇ ਬਹੁਤ ਜ਼ਿਆਦਾ ਨੇ। ਪਰ ਜੇ ਆਪਾਂ ਐਨਵਾਇਰਮੈਂਟ ਦੀ ਗੱਲ ਕਰੀਏ, ਐਨਵਾਇਰਮੈਂਟ ਬਹੁਤ ਸੋਹਣਾ ਗਾ, ਬਹੁਤ ਵਧੀਆ ਗਾ। ਤੁਸੀਂ ਦੇਖ ਸਕਦੇ ਹੋਗੇ ਸਾਹਮਣੇ ਪਹਾੜ ਆ ਗਏ, ਆਪਾਂ ਪਹਾੜਾਂ ਦੇ ਵਿੱਚ ਹੀ ਚੱਲੇ ਆ ਹੁਣ ਦੋਸਤੋ। ਤੇ ਕੱਲ ਨੂੰ ਵੀ ਆਪਣਾ ਪਲਾਨ ਬਣ ਰਿਹਾ ਹੈਗਾ ਗਬਾਲਾ ਲੈਂਡ ਦਾ, ਬਾਕੀ ਦੇਖਦੇ ਆਂਗੇ, ਪਹਿਲਾਂ ਇੱਧਰੋਂ ਮੁੜ ਆਈਏ। ਤੇ ਉਧਰ ਵੀ ਐਨਵਾਇਰਮੈਂਟ ਵਗੈਰਾ ਬਹੁਤ ਵਧੀਆ ਕੂਲ ਹੈਗਾ। ਤੇ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਆ, ਇੱਕ ਵਾਰੀ ਕਮੈਂਟ ਜ਼ਰੂਰ ਕਰ ਦਿਓ। ਤੇ ਹੁਣ ਜੁੜੇ ਰਹੋ ਵੀਡੀਓ ਨਾਲ, ਤੁਸੀਂ ਇੰਜੋਏ ਕਰੋ ਰਾਈਡ। Let's go.
लगता है सारे लोकल होंगे यार।
ਲੋ ਵੀ ਆਪਾਂ ਲੰਕਾਰਨ ਪਹੁੰਚ ਚੁੱਕੇ ਹਾਂ। ਲੰਕਾਰਨ ਦਾ ਤੁਹਾਨੂੰ ਸੀਨ ਦਿਖਾਉਣਾ ਕਿਸ ਤਰੀਕੇ ਦਾ ਹੈਗਾ, ਕਿੱਦਾਂ ਦੇ ਘਰ ਨੇਗੇ ਸਾਰੇ। ਤੁਸੀਂ ਦੇਖੋ, ਆਹ ਲੰਕਾਰਨ ਦਾ ਲੋਕਲ ਟਾਊਨ ਟਾਈਪ ਵਿਲੇਜ ਕਹਿ ਸਕਦੇ ਹਾਂ। ਪ੍ਰੋਪਰ ਵਿਲੇਜ ਵੀ ਨਹੀਂ ਹੈਗਾ, ਪ੍ਰੋਪਰ ਸਿਟੀ ਵੀ ਨਹੀਂ ਹੈਗਾ, it's kind of town. ਇਹ ਟਾਊਨ ਹੀ ਹੈਗਾ। ਤੇ ਲੋਕ ਦੇਖੋ ਸਾਈਕਲਾਂ ਦੇ ਉੱਤੇ ਟੋਕਰੀਆਂ ਲਈ ਫਿਰਦੇ ਆ, ਰਾਈਟ? ਤੇ ਵਧੀਆ ਲੱਗਿਆ ਇੱਥੋਂ ਦਾ ਜਿਹੜਾ ਮਾਹੌਲ ਹੈਗਾ, ਲੋਕ ਬਹੁਤ ਸ਼ਾਂਤਮਈ ਏਰੀਆ ਹੈਗਾ, ਸਿਟੀ ਤੋਂ ਦੂਰ ਆ ਨਾ ਇਹ, ਟਾਊਨ ਹੈਗਾ। ਲੋਕ ਥੋੜੇ ਜਿਹੇ ਕੂਲ ਟਾਈਪ ਜਿਹੇ ਦੇ ਹੈਗੇ ਤੇ ਕੋਈ ਇੰਨਾ ਜ਼ਿਆਦਾ ਟ੍ਰੈਫਿਕ ਨਹੀਂ ਹੈਗਾ, ਕੋਈ ਪੋਲਿਊਸ਼ਨ ਨਹੀਂ ਹੈਗਾ ਇੰਨਾ, ਨੋ ਹਾਰਨ, ਨੋ ਪਾਂ ਪਾਂ ਪੀ ਪੀ, ਸਭ ਕੁਝ ਬਹੁਤ ਵਧੀਆ ਹੈਗਾ, ਸ਼ਾਂਤ ਮਾਹੌਲ ਆ। ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਮੈਨੂੰ ਇਹ ਚੀਜ਼ ਲੱਗੀ ਕਿ ਇੱਥੇ ਨਾ ਗ੍ਰੀਨਰੀ ਬਹੁਤ ਜ਼ਿਆਦਾ। ਤੁਸੀਂ ਆਹ ਦੇਖੋ, ਰੋਡਸ ਦੇ ਨਾਲ ਨਾਲ ਕਿੰਨੇ ਵਧੀਆ ਦਰਖਤ ਲੱਗੇ ਹੋਏ ਨੇਗੇ, ਹਨਾ? ਜਿੱਦਾਂ ਤੁਹਾਨੂੰ ਪਤਾ ਨੇਚਰ ਅਨਬਲੀਵੇਬਲ ਚੀਜ਼ ਹੁੰਦੀ ਹੈ, ਰਾਈਟ? ਸੋ ਮੈਨੂੰ ਬਹੁਤ ਵਧੀਆ ਲੱਗਦਾ ਨੇਚਰ। ਤੇ ਜਿਹੜਾ ਇਨਫਰਾਸਟ੍ਰਕਚਰ ਇੱਥੇ ਘਰਾਂ ਦੇ ਝੋਪੜੀਆਂ ਜਿਹੀਆਂ ਬਣਾਈਆਂ ਹੋਈਆਂ ਨੇ, ਇਹ ਵੀ ਇੱਕ different look and different touch ਦਿੰਦੇ ਆ ਇੱਥੇ। ਸੋ
Turn left onto Hakienzia.
ਵਧੀਆ ਲੱਗਿਆ। ਪਿੰਡ ਦੇ ਚੌਂਕ ਦੇ ਵਿੱਚ ਖੜ ਗਏ ਅਸੀਂ ਤੇ ਇੱਥੇ ਦੁਕਾਨ ਸੀ, ਅਸੀਂ ਕਿਹਾ ਹਵਾ ਹੁਵਾ ਚੈੱਕ ਕਰਾ ਲਈਏ ਗੱਡੀ ਦੀ। ਗੱਡੀ ਬਹੁਤ ਚੱਲ ਕੇ ਆ ਗਈ ਹੈ, ਹਨਾ? ਤੇ ਆਲਮੋਸਟ ਗੱਡੀ 300 ਕਿਲੋਮੀਟਰ ਚੱਲ ਕੇ ਆਈ ਹੈ। ਇੱਕ ਵਾਰੀ ਚੈੱਕ ਕਰਾ ਲੈਣੀ ਚਾਹੀਦੀ ਆ ਹਵਾ। ਮੈਂ ਕਿਹਾ I think ਇਹਦੇ ਵਿੱਚ ਘੱਟ ਸੀਗੀ ਤੇ ਸਾਈਨ ਆ ਰਿਹਾ ਸੀ ਗੱਡੀ ਦੇ ਵਿੱਚ। ਧੁੱਪ ਕਾਫੀ, ਐਨਕਾਂ ਅੰਦਰ ਪਈਆਂ, ਮੈਂ ਕਿਹਾ ਚੱਲ ਇਦਾਂ ਹੀ ਤੁਹਾਡੇ ਲਈ ਵੀਡੀਓ ਬਣਾਈਏ। ਆਹ AY studio ਵਧੀਆ ਹੈਗਾ ਇੱਥੇ, ਆਹ ਬਹੁਤ ਵਧੀਆ ਲੱਗ ਰਿਹਾ ਇਨਫਰਾਸਟ੍ਰਕਚਰ, ਵਧੀਆ ਹਿਸਾਬ ਕਿਤਾਬ ਆ ਸਾਰਾ। ਸੋ ਗੁੱਡ ਹੈਗਾ। ਗੱਡੀਆਂ ਗੁੱਡੀਆਂ ਬਹੁਤ ਸੋਹਣੀਆਂ ਨੇ ਇੱਥੋਂ ਦੀਆਂ।
ਰਾਈਟ, ਹੁਣ ਨਾ ਆਪਾਂ ਐਂਥਨੀ ਬਾਈ ਤੋਂ ਲੈਂਦੇ ਆ ਕਿ ਮਜ਼ਾ ਆਇਆ ਡਰਾਈਵ ਦਾ। ਹਾਂਜੀ ਐਂਥਨੀ ਬਾਈ, मज़ा आया आपको ड्राइव का?
ड्राइव का मज़ा आया, मगर ये गाड़ी वाला टायर पूरा भर के देखा।
हाँ, और ये हम भरा लेते, कोई बात नहीं, हमें भराने पड़ेगा भाई, हम फंसे हुए हैं।
नहीं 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 नहीं, वो ज़्यादा भरा है।
ज़्यादा भरी हुई है, ज़्यादा भरी हुई है, कितनी निकाली है?
ज्यादा भरा है?
ये डाला नहीं, निकाला।
ਇਹ ਹਵਾ ਭਰੀ ਨਹੀਂ, ਨਿਕਾਲੀ ਹੈ। ਕਈ ਵਾਰ ਇਹ ਸਕੈਮ ਹੋ ਸਕਦਾ ਤੁਹਾਡੇ ਨਾਲ, ਪਤਾ ਨਹੀਂ, ਚੈੱਕ ਕਰਦੇ ਆ, ਲਾਈਕ ਅੰਦਰ ਸਾਈਨ ਆ ਰਿਹਾ ਹੈਗਾ।
हम इतना स्पीड पे आया ना, अगर कुछ ना कुछ ऐसा करे तो उड़ जाता।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
वो देख।
Let's see, ਚਲੋ ਦੇਖਦੇ ਆ ਕੀ ਬਣਦਾਗਾ। ਉਹ ਹਵਾ ਕੱਢ ਰਿਹਾ ਹੈਗਾ, ਉਹ ਦੇਖੋ ਹਵਾ ਨਿਕਾਲ ਰਿਹਾ, ਦੇਖੋ ਹਵਾ ਨਿਕਾਲ ਰਿਹਾ। ਯਾਰ ਇਹ ਬੜੇ ਫਰਾਡ ਫਰੂਡ ਹੁੰਦੇ ਆ, ਤੁਸੀਂ ਵੀ ਨਾ ਚੈੱਕ ਕਰ ਲਿਆ ਕਰੋ ਗੱਡੀ, ਕੀ ਕਹਿੰਦੇ ਆ ਕਿ ਨਹੀਂ ਕਹਿੰਦੇ ਆ। ਬਹੁਤ ਜ਼ਿਆਦਾ ਹਵਾ ਭਰੀ ਹੋਈ ਸੀਗੀ, ਇਸੇ ਕਰਕੇ ਜਿਹੜਾ ਸਾਈਨ ਹੈਗਾ ਲਾਈਕ ਉਹ ਸਾਈਨ ਹਜੇ ਵੀ ਆ ਰਿਹਾ, ਤੁਸੀਂ ਉਹ ਦੇਖੋ, ਰਾਈਟ, ਹਵਾ ਵਾਲਾ। ਸੋ ਹਵਾ ਚਾਰੇ ਟਾਇਰਾਂ 'ਚ ਆਪਾਂ ਚੈੱਕ ਕਰਦੇ ਆ ਕੀ ਸਿਸਟਮ ਹੈਗਾ ਇੱਥੇ, ਕੀ ਨਹੀਂ ਹੈਗਾ। ਲੈ ਬਈ, ਕਹਿੰਦੇ ਮੁੱਲ ਪੈ ਗਿਆ ਪੱਗ ਦਾ ਅੱਜ, ਠੀਕ ਹੈ। ਆਹ ਬੰਦੇ ਨੇ ਸਪੈਸ਼ਲ ਕਿਹਾ ਕਿ ਮੈਂ ਪੱਗ ਨਾਲ ਫੋਟੋ ਕਰਾਉਣੀ ਆ, ਠੀਕ ਹੈ। ਬਹੁਤ ਵਧੀਆ ਲੱਗਿਆ ਯਾਰ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਪੱਗ ਦੀ ਰਿਸਪੈਕਟ ਆ ਆਲ ਵਰਲਡ ਦੇ ਵਿੱਚ ਕਿੰਨੀ ਆ। ਆਹ ਵੀਰੇ ਨੇ, ਠੀਕ ਆ, ਦੇਖੋ ਫੋਨ ਫੜਾ ਲਿਆ ਵੀ ਫੋਟੋ ਖਿੱਚਦੇ। ਕਿਆ ਬਾਤਾਂ ਨੇ ਯਾਰ, ਲਵ you ਆ, ਠੀਕ ਹੈ, ਵੈਰੀ ਗੁੱਡ।